Punjab University Protest ਦੇ ਵਿੱਚ ਲਗਾਤਾਰ ਜੋ ਲੋਕਾਂ ਦੀ ਗਿਣਤੀ ਹੈ, ਉਹ ਵੱਧਦੀ ਜਾ ਰਹੀ ਹੈ ਤੇ ਇੱਥੇ ਐਮਐਲਏ ਅੰਮ੍ਰਿਤਪਾਲ ਸੁਖਾਨੰਦ ਵੀ ਪਹੁੰਚੇ ਨੇ। ਉਹਨਾਂ ਦਾ ਇਸ ਪ੍ਰੋਟੈਸਟ ਦੇ ਬਾਰੇ ਤੇ ਇਹਨਾਂ ਮੰਗਾਂ ਬਾਰੇ ਕੀ ਕਹਿਣਾ ਹੈ, ਆਓ ਜਾਣ ਲੈਂਦੇ ਹਾਂ।
ਉਸ ਦਿਨ ਵੀ ਅਸੀਂ ਪ੍ਰਸ਼ਾਸਨ ਨੂੰ ਵਿਸ਼ਵਾਸ ਦਿਵਾਇਆ ਸੀਗਾ ਕਿ ਇਹ ਤਾਂ ਸ਼ਾਂਤੀਪੂਰਵਕ ਪ੍ਰੋਟੈਸਟ ਆ, ਡੈਮੋਕ੍ਰੇਸੀ ਆ।
ਐਮਐਲਏ ਸਾਹਿਬ,
ਇੱਕ ਮਿੰਟ, ਡੈਮੋਕ੍ਰੇਸੀ ਦੇ ਵਿੱਚ ਕੋਈ ਵੀ ਸਟੂਡੈਂਟ ਆਪਣੀ ਗੱਲ ਰੱਖ ਸਕਦਾ ਹੈ। ਤੇ ਜਦੋਂ ਅਸੀਂ ਰਾਤ ਵੀ ਗੱਲ ਰੱਖਣ ਦੀ ਗੱਲ ਕੀਤੀ, ਅੱਜ ਵੀ ਕੀਤੀ, ਤੁਸੀਂ ਹੁਣ ਵੀ ਦੇਖਿਆ ਵਧੀਆ ਪਿਆਰ ਨਾਲ ਬੱਚੇ ਆਪਣਾ ਰਾਈਟਸ ਲਈ ਲੜ ਰਹੇ ਨੇ, ਇਹ 'ਚ ਤਾਂ ਕੋਈ ਗੱਲ ਨਹੀਂ। ਤਾਂ ਅੱਜ ਸਵੇਰੇ ਵੀ ਜਿਹੜੀਆਂ ਵੀਡੀਓਜ਼ ਤੁਹਾਡੇ ਕੈਮਰਿਆਂ ਦੇ ਥਰੂ ਅਸੀਂ ਦੇਖੀਆਂ ਜਾਂ ਜਿੰਨੀ ਸਾਡੇ ਸਟੂਡੈਂਟ ਨਾਲ ਗੱਲ ਹੋਈ, ਤਾਂ ਉਹ ਵੀ ਸਾਰੀਆਂ ਗੱਲਾਂ ਲਗਭਗ ਮੰਦਭਾਗੀਆਂ ਸੀ, ਨਹੀਂ ਸੀ ਕਰਨਾ ਚਾਹੀਦਾ ਪ੍ਰਸ਼ਾਸਨ ਨੂੰ। ਅਜੇ ਵੀ ਜਿਹੜੀ ਸਾਨੂੰ ਇਨਫੋਰਮੇਸ਼ਨ ਉਹ ਇਹ ਆਈ ਆ ਕਿ ਬੜੇ ਲੋਕ ਜਿਹੜੇ ਚੰਡੀਗੜ੍ਹ ਆਉਣਾ ਚਾਹੁੰਦੇ ਨੇ, ਚੰਡੀਗੜ੍ਹ ਪ੍ਰਸ਼ਾਸਨ ਨੇ, ਚੰਡੀਗੜ੍ਹ ਪੁਲਿਸ ਨੇ ਉਹਨਾਂ ਨੂੰ ਐਂਟਰੀ ਨਹੀਂ ਕਰਨ ਦਿੱਤਾ ਚੰਡੀਗੜ੍ਹ। ਇਹ ਵੀ ਗੱਲਾਂ ਬੜੀਆਂ ਗਲਤ ਨੇ, ਨਹੀਂ ਹੋਣਾ ਚਾਹੀਦਾ। ਤਾਂ ਅਸੀਂ ਤਾਂ ਵਾਰੀ-ਵਾਰੀ ਪ੍ਰਸ਼ਾਸਨ ਨੂੰ ਇਹੀ ਕਹਿ ਰਹੇ ਹਾਂ ਕਿ ਜੇ ਕੋਈ ਬੱਚੇ ਆਪਣੇ ਰਾਈਟਸ ਦੇ ਵਾਸਤੇ ਗੱਲ ਕਰ ਰਹੇ ਨੇ ਤਾਂ ਉਹਨਾਂ ਨੂੰ ਆਪਣੀ ਗੱਲ ਕਰਨੀ ਚਾਹੀਦੀ ਆ।
ਐਮਐਲਏ ਸਾਹਿਬ,
ਉਦੋਂ ਬਾਅਦ ਚ ਬਾਕੀ ਜੇ ਕੋਈ ਇੱਥੇ ਕੋਈ ਗੜਬੜ ਹੁੰਦੀ ਆ ਤਾਂ ਫਿਰ ਆਪਾਂ ਉਹਦੇ ਜਵਾਬਦੇਹ ਹੋਵਾਂਗੇ, ਉਦੋਂ ਪਹਿਲਾਂ ਤਾਂ ਆਪਾਂ ਰੋਕ ਨਹੀਂ ਸਕਦੇ ਕਿਸੇ ਨੂੰ।
ਇੱਕ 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 ਸਵਾਲ ਇਹ ਵੀ ਹੈ, ਇੱਕ ਸਵਾਲ ਹੈ ਕਿ ਤੁਸੀਂ ਮੰਨਦੇ ਹੋ ਨਾ ਸ਼ਾਂਤੀਪੂਰਵਕ ਸੀਗਾ ਸਾਰਾ ਕੁਝ, ਬੱਚਿਆਂ ਨੂੰ ਜਾਣ ਦੇਣਾ ਚਾਹੀਦਾ ਸੀ ਅੰਦਰ?
ਬਿਲਕੁਲ, ਮੈਂ ਤਾਂ ਕਹਿੰਦਾ ਅਸੀਂ ਬਿਲਕੁਲ ਗਲਤ ਹੋਇਆ।
ਲਾਠੀਚਾਰਜ ਗਲਤ ਹੋਇਆ?
ਮਤਲਬ ਤੁਸੀਂ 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 ਇੱਕ ਸਟੂਡੈਂਟ ਨੇ ਜਿਹੜੇ ਜਿਹੜੇ ਕਿ ਆਪਣੇ ਸਹੀ ਹੱਕ ਸਹੀ ਹੱਕ ਮੈਂ ਤਾਂ ਕਹਿ ਰਿਹਾ ਕਿਉਂਕਿ ਤੁਸੀਂ ਵੀ ਮੋਹਰ ਲਾਤੀ ਯਾਰ, ਸੈਂਟਰ ਨੇ, ਕੇਂਦਰ ਨੇ ਮੋਹਰ ਲਾਤੀ, ਭਾਜਪਾ ਨੇ ਮੋਹਰ ਲਾਤੀ ਵੀ ਬੱਚੇ ਸਹੀ ਸੀਗੇ।
ਚੱਢਾ ਸਾਹਿਬ ਨੂੰ ਕਿਹਾ ਕਿ ਪਰਮਿਸ਼ਨ ਦਿਖਾਓ ਚੰਡੀਗੜ੍ਹ ਆਉਣ ਦੀ।
ਤੁਸੀਂ ਮੰਨ ਗਏ ਨਾ ਉਹਨਾਂ ਦੀਆਂ ਗੱਲਾਂ ਨੂੰ। ਜੇ ਤੁਸੀਂ ਮੰਨ ਗਏ ਤਾਂ ਫਿਰ ਜੇ ਉਹਦੇ ਆਪਣੀ ਗੱਲ ਕਰਨਾ ਚਾਹੁੰਦੇ ਆ ਜਿਹੜੀ ਕਿ ਦਸ ਤਰੀਕ ਦੀ ਕਾਲ ਪਹਿਲਾਂ ਦੀ ਹੋਈ ਹੋਈ ਆ, ਤੇ ਫਿਰ ਲਾਠੀ ਚਾਰਜ ਤਾਂ ਕਰਨਾ ਹੀ ਨਹੀਂ ਬਣਦਾਗਾ।
ਲੱਗਦਾ ਕਿ ਜਿਸ ਤਰੀਕੇ ਦੇ
ਸਟੂਡੈਂਟਸ ਕਹਿ ਰਹੇ ਨੇ
ਜਿਹੜਾ
ਨਾਲ
ਸਟੂਡੈਂਟ ਕਹਿ ਰਹੇ ਨੇ ਕਿ ਫਿਰ ਜੇ ਤੁਸੀਂ ਇਹ ਚੀਜ਼ ਮੰਨਦੇ ਹੋ, ਫਿਰ ਪੰਜਾਬ ਪੁਲਿਸ ਕਿਉਂ ਆਈ ਹੈ ਇੱਥੇ?
ਇੱਕ
ਪੰਜਾਬ ਪੁਲਿਸ ਵੀ ਐਕਸਟਰਾ ਲਾਈ ਗਈ ਹੈ, ਹੁਣ ਫੋਰਸ ਆ ਗਈ ਹੈ ਉਹਨਾਂ
ਇਹ ਤੁਹਾਡੇ ਸਹਿਯੋਗ
ਨਹੀਂ
ਦੀ।
ਲਈ ਹੈ ਜਾਂ ਤੁਹਾਡੀ ਸੇਫਟੀ ਲਈ
ਸਾਡੀ
ਸਟੂਡੈਂਟ ਕਹਿ ਰਹੇ ਨੇ ਕਿ ਉਹ ਉਹ ਫਿਰ
ਹੈ ਜੀ?
ਜਿਹੜੀ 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 ਪੰਜਾਬ ਪੁਲਿਸ, ਮੈਂ ਕੱਲ ਪ੍ਰੋਮਿਸ ਕੀਤਾ ਸੀਗਾ, ਉਦੋਂ ਪਹਿਲਾਂ ਵੀ ਪ੍ਰੋਮਿਸ ਕੀਤਾ ਸੀ ਵੀ ਜੇਕਰ ਬੱਚਾ ਕੋਈ ਆਪਣੇ ਰਾਈਟਸ ਦੇ ਲਈ ਕਿਤੇ ਵੀ ਧਰਨਾ ਦਿੰਦਾ ਤਾਂ ਪੰਜਾਬ ਪੁਲਿਸ ਉਹਨੂੰ ਕਦੇ ਨਹੀਂ ਰੋਕੂਗੀ।
ਕਿਉਂ ਆ ਗਏ?
ਤੁਸੀਂ ਅੱਜ ਵੀ ਪੰਜਾਬ ਦੇ ਬਾਰਡਰਾਂ ਤੇ ਦੇਖਿਆ ਹੋਣਾ, ਪੰਜਾਬ ਪੁਲਿਸ ਨੇ ਕਿਤੇ ਨਹੀਂ ਰੋਕਿਆਗਾ। ਅਸੀਂ ਸਾਰੇ, ਸਾਡੇ ਐਮਪੀ ਸਾਹਿਬ, ਮੈਂ ਵੀ ਰਾਤ ਤੋਂ ਅੱਜ ਸਵੇਰੇ ਵੀ ਸਾਡੇ ਸਾਰਿਆਂ ਨਾਲ ਲਗਭਗ ਗੱਲ ਹੋਈ ਆ। ਅਸੀਂ ਮਿੰਟ ਮਿੰਟ ਤੇ ਫੋਨ ਕਰਕੇ ਇਹਨਾਂ ਦੀ ਜਿੰਨੀ ਕੁ ਹੈਲਪ ਕਰ ਸਕੇ, ਜਿੰਨੀ ਵੀ ਵੱਧ ਤੋਂ ਵੱਧ ਹੈਲਪ ਕੀਤੀ ਆ। ਤੇ ਜਿਹੜਾ ਲਾਠੀ ਚਾਰਜ ਹੋਇਆ ਉਹ ਵੀ ਨਿੰਦਾਯੋਗ ਆ। ਤੇ ਸਭ ਤੋਂ ਜਿਹੜਾ ਇੱਕ ਹੋਰ ਹੈਰਾਨਗੀ ਦੀ ਗੱਲ ਹੋਈ ਕਿ ਤੁਹਾਡਾ ਬੱਚਿਆਂ ਨਾਲ ਗੱਲ ਕਰਨ ਦਾ, ਪੁਲਿਸ ਪ੍ਰਸ਼ਾਸਨ ਦਾ ਬੱਚਿਆਂ ਨਾਲ ਗੱਲ ਕਰਨ ਦਾ ਰਵੱਈਆ ਹੀ ਬਹੁਤ ਵਧੀਆ। ਉਹਨਾਂ ਦੇ ਵਿੱਚ ਸਾਨੂੰ ਤਾਂ ਲੱਗਦਾ ਵੀ ਅੰਦਰ ਬੀਜੇਪੀ ਬੋਲਦੀ ਆ, ਜਿਹੜੀ ਕਿ ਨਹੀਂ ਬੋਲਣੀ ਚਾਹੀਦੀ ਗੀ। ਤਾਂ ਬੱਚਿਆਂ ਨੂੰ ਆਪਣੇ ਹੱਕਾਂ ਲਈ ਲੜਨਾ ਪੈਣਾ ਤੇ ਪੁਲਿਸ ਨੂੰ ਸਾਥ ਦੇਣਾ ਚਾਹੀਦਾ।
ਪਰ ਲੱਗਦਾ ਫੋਰਸ ਦੀ ਹੋਰ ਲੋੜ ਸੀਗੀ?
ਬਿਲਕੁਲ ਕੋਈ ਲੋੜ ਨਹੀਂ ਯਾਰ, ਆਪਣੇ ਬੱਚੇ ਨੇ ਇੱਥੇ ਹੀ ਪੜ੍ਹਦੇ ਨੇ, ਕੱਲ ਵੀ ਇੱਥੇ ਆਉਂਦੇ ਨੇ, ਅੱਜ ਵੀ ਇੱਥੇ ਆਉਣਾ, ਕੱਲ ਵੀ ਇੱਥੇ ਆਉਣਾ।
ਫਿਰ ਚੰਡੀਗੜ੍ਹ ਚੰਡੀਗੜ੍ਹ ਪੁਲਿਸ ਨੇ ਪੰਜਾਬ ਪੁਲਿਸ ਤੋਂ ਫੋਰਸ ਕਿਉਂ ਮੰਗੀ ਹੈ? ਫੋਰਸ ਹੋ ਹੋ ਰਹੀ ਹੈ ਜੀ।
ਨਹੀਂ, ਮੈਂ ਤੁਹਾਨੂੰ ਕਹਿ ਤਾ ਚੰਡੀਗੜ੍ਹ ਪੁਲਿਸ ਦੀ ਬੜੀ ਬਹੁਤ ਵੱਡੀ ਗਲਤੀ ਆ, ਪਰ ਜਿਹੜੀ ਪੰਜਾਬ ਸਰਕਾਰ, ਪੰਜਾਬ ਪੁਲਿਸ, ਪੰਜਾਬ ਦੇ ਜਿੰਨੇ ਵੀ ਅਸੀਂ ਸਾਰੇ ਨੁਮਾਇੰਦੇ ਆ, ਜਿਨ੍ਹਾਂ ਦਾ ਸਾਡਾ ਸਬੰਧ ਆ ਯੂਨੀਵਰਸਿਟੀ ਦੇ ਨਾਲ, ਅਸੀਂ ਸਾਰੇ ਬੱਚਿਆਂ ਦੇ ਨਾਲ ਖੜੇ ਆ।
ਹਾਂ,
ਠੀਕ ਹੈ।
ਠੀਕ ਹੈ, ਫਿਲਹਾਲ ਲਈ।